ਪੰਜਾਬ Ludhiana ਤੋਂ ਸਾਬਕਾ ਸੰਸਦ ਮੈਂਬਰ ਰਹਿ ਚੁੱਕੇ ਭਾਜਪਾ ਨੇਤਾ ਰਵਨੀਤ ਸਿੰਘ Bittu ਨੂੰ ਹਾਰਨ ਦੇ ਬਾਵਜੂਦ ਰਾਜ ਮੰਤਰੀ ਬਣਾਏ ਜਾਣ ਤੋਂ ਬਾਅਦ ਹੁਣ ਸ਼ਹਿਰ ਦੇ ਵਿੱਚ ਕਾਂਗਰਸ ਲੜਖੜਾਉਂਦੀ ਨਜ਼ਰ ਆ ਰਹੀ ਹੈ। Bittu ਦੀ ਵਾਧੀ ਪਾਵਰ ਤੋਂ ਬਾਅਦ ਹੁਣ ਕਈ ਕਾਂਗਰਸੀ ਵੀ ਨਿਗਮ ਚੋਣ ਤੋਂ ਪਹਿਲਾਂ ਭਾਜਪਾ ਵਿੱਚ ਛਾਲ ਲਗਾ ਸਕਦੇ ਨੇ। Bittu ਕਾਂਗਰਸ ਤੋਂ ਸੰਸਦ ਮੈਂਬਰ ਰਹਿ ਚੁੱਕੇ ਨੇ, ਇਸ ਕਾਰਨ ਜ਼ਿਲ੍ਹੇ ਦੇ ਕਈ ਕਾਂਗਰਸੀ ਨੇਤਾਵਾਂ ਦੇ ਨਾਲ ਉਹਨਾਂ ਦੀਆਂ ਨਜ਼ਦੀਕੀਆਂ ਵੀ ਨੇ। ਕਈ ਕਾਂਗਰਸੀ Bittu ਦੀ ਤਸਵੀਰ ਫੇਸਬੁੱਕ ਤੇ ਸ਼ੇਅਰ ਕਰਕੇ ਉਹਨਾਂ ਨੂੰ ਵਧਾਈ ਦਿੰਦੇ ਨਜ਼ਰ ਆ ਰਹੇ ਨੇ। ਰਾਜਨੀਤਿਕ ਗਲਿਆਰਿਆਂ ਦੇ ਵਿੱਚ ਚਰਚਾ ਬਣ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ Ludhiana ਤੋਂ ਕੋਈ ਵੱਡੇ ਨੇਤਾ ਭਾਜਪਾ ਦਾ ਹੱਥ ਵੀ ਫੜ ਸਕਦੇ ਨੇ, ਜਿਸ ਦੇ ਕਾਰਨ ਕੁਝ ਸੀਨੀਅਰ ਨੇਤਾਵਾਂ ਦੀ ਭਾਜਪਾ ਦੇ ਇੱਥੋਂ ਦੀ ਉਮੀਦਵਾਰ ਰਵਨੀਤ Bittu ਦੇ ਨਾਲ ਕਾਫੀ ਨਜ਼ਦੀਕੀਆਂ ਵੀ ਸਨ। ਦੱਸਦੇ ਕਿ ਇਸ ਕਾਰਨ ਦੇ ਨਾਲ ਉਹ ਨੇਤਾ ਜਿਹੜੇ ਕਿ ਲੋਕ ਸਭਾ ਚੋਣਾਂ ਵਿੱਚ ਰਾਜ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਖੁੱਲ੍ਹ ਕੇ ਸਾਥ ਵੀ ਨਹੀਂ ਦੇ ਸਕੇ, ਵੜਿੰਗ ਦੇ ਲਈ ਉਹਨਾਂ ਨੇਤਾਵਾਂ ਨੇ ਖੁੱਲ੍ਹ ਕੇ ਚੋਣ ਪ੍ਰਚਾਰ ਵੀ ਨਹੀਂ ਕੀਤਾ। ਗੱਲ ਕੀਤੀ ਜਾਵੇ ਸ਼ਹਿਰੀ ਵੋਟ ਦੀ ਤਾਂ ਪੰਜਾਹ ਫੀਸਦੀ ਤੋਂ ਜ਼ਿਆਦਾ ਅਜਿਹੇ ਵਾਰਡ ਨੇ ਜਿੱਥੇ Bittu ਨੂੰ ਜ਼ਿਆਦਾ ਵੋਟ ਮਿਲੇ ਨੇ। ਅਜਿਹੇ ਵਿੱਚ ਸਾਫ਼ ਜ਼ਾਹਰ ਹੁੰਦਾ ਹੈ ਕਿ ਸ਼ਹਿਰ ਵਿੱਚ ਕਾਂਗਰਸ ਸੀਨੀਅਰ ਨੇਤਾਵਾਂ ਨੇ ਵੜਿੰਗ ਦੇ ਲਈ ਕੁਝ ਖਾਸ ਜ਼ੋਰ ਨਹੀਂ ਲਗਾਇਆ। ਕਾਂਗਰਸ ਨੇ ਹੁਣ ਤੱਕ ਉਹਨਾਂ ਨੇਤਾਵਾਂ ਨੂੰ ਇਸ ਗੱਲ ਦਾ ਡਰ ਸਤਾਉਣ ਲੱਗਾ ਕਿ ਵੜਿੰਗ ਦੀ ਜਿੱਤ ਤੋਂ ਬਾਅਦ ਹੁਣ ਉਹਨਾਂ ਨੂੰ party high command side line ਨਾ ਕਰ ਦੇਵੇ। ਉੱਥੇ ਹੀ ਰਾਜਾ ਵੜਿੰਗ ਸੰਸਦ ਮੈਂਬਰ ਬਣ ਜਾਣ ਤੋਂ ਬਾਅਦ ਜਿਨ੍ਹਾਂ ਕਾਂਗਰਸੀ ਨੇਤਾਵਾਂ ਦੀ ਸ਼ਹਿਰ ਦੇ ਵਿੱਚ ਤੂਤੀ ਬੋਲਦੀ ਸੀ, ਉਹਨਾਂ ਦਾ ਕੱਦ ਵੀ ਲੋਕਾਂ ਦੇ ਵਿੱਚ ਘੱਟ ਹੁੰਦਾ ਨਜ਼ਰ ਆ ਰਿਹਾ। ਸੂਤਰ ਇਹ ਵੀ ਕਹਿੰਦੇ ਨੇ ਕਿ ਜਿਨ੍ਹਾਂ ਨੇਤਾਵਾਂ ਨੇ ਵੜਿੰਗ ਦਾ ਲੋਕ ਸਭਾ ਚੋਣਾਂ ਵਿੱਚ ਸਾਥ ਨਹੀਂ ਦਿੱਤਾ, ਉਹਨਾਂ ਨੇਤਾਵਾਂ ਦੇ ਨਾਮ ਕਾਂਗਰਸ ਹਾਈ ਕਮਾਨ ਤੱਕ ਪੁੱਜ ਗਏ ਨੇ। ਵੜਿੰਗ ਦੀ ਜਿੱਤ ਦੇ ਬਾਵਜੂਦ ਹੁਣ ਕਾਂਗਰਸ ਵਿੱਚ ਗੁੱਟਬਾਜ਼ੀ ਬਰਕਰਾਰ ਹੈ। ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ ਵੜਿੰਗ ਦੀ ਲੋਕ ਸਭਾ ਜਿੱਤ ਤੋਂ ਬਾਅਦ ਕਰੀਬ ਛੇ ਦਿਨ ਪਹਿਲਾਂ ਫੇਸਬੁੱਕ ਤੇ ਇੱਕ ਪੋਸਟ ਲਿਖਿਆ ਸੀ। ਦੱਸਦੇ ਕਿ ਪੋਸਟ ਦੇ ਵਿੱਚ ਉਹਨਾਂ ਲਿਖਿਆ ਸੀ, "ਰਾਸਤੇ ਵੀ ਜਿੱਦੀ ਹੈ, ਮੰਜ਼ਿਲ ਵੀ ਜਿੱਦੀ ਹੈ, ਦੇਖਦੇ ਹਾਂ ਕੱਲ ਕੀ ਹੋਵੇਗਾ, ਹੌਸਲੇ ਵੀ ਜਿੱਦੀ ਹੈ।" ਆਸ਼ੂ ਦੀ ਇਸ ਪੋਸਟ ਨੇ ਕਈ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਚਰਚਾ ਛੇੜ ਦਿੱਤੀ ਹੈ। ਇਸ ਦੇ ਕਈ ਮਤਲਬ ਕੱਢੇ ਜਾ ਰਹੇ ਨੇ। ਕੁਝ ਰਾਜਨੀਤਿਕ ਮਾਹਿਰ ਕਹਿ ਰਹੇ ਨੇ ਕਿ ਆਸ਼ੂ ਲੋਕ ਸਭਾ Ludhiana ਦੇ ਲਈ ਪ੍ਰਬਲ ਦਾਅਵੇਦਾਰ ਸਨ, ਪਰ ਮੌਕੇ ਤੇ ਉਹਨਾਂ ਨੇ ਪਾਰਟੀ ਹਾਈ ਕਮਾਂਡ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਜਿਸ ਤੋਂ ਬਾਅਦ ਹੁਣ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ Bittu ਦੇ ਪਾਵਰਫੁਲ ਹੋਣ ਤੇ ਕਿੰਨੇ ਕਾਂਗਰਸੀ ਭਾਜਪਾ ਦਾ ਹੱਥ ਫੜਦੇ ਹਨ।